1 ਕਰੋੜ ਦੀ ਗੱਡੀ ਦੇ ਵਿੱਚ ਬਹਿ ਕੇ ਕਿਤੇ ਗੁਰੂ ਸਾਹਿਬ ਜੀ ਅਸਥਾਨ ਤੇ ਕਿਨੇ ਸੇਵਾ ਕਰਨ ਚਲਿਆ ਗਿਆ। ਬੱਚੇ ਨਾਲ ਨੇ, ਪਰਿਵਾਰ ਨਾਲ ਆ। ਕਹਿੰਦੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰ ਰਹੇ ਆ ਬੜੇ ਪਿਆਰ ਨਾਲ। ਇੱਕ ਗਰੀਬ ਰਕਸ਼ਾ ਚਲਾਉਂਦਾ ਗਾ, ਉਹਦੇ ਵੱਲ ਵੇਖੀ ਜਾਂਦਾ ਗਾ ਵੀ ਇੰਨੀ ਮਹਿੰਗੀ ਗੱਡੀ ਦੇ ਵਿੱਚ ਆਇਆ, ਸੇਵਾ ਬੜੀ ਕਰਦਾ, ਤਾਂ ਬੜਾ ਪਿਆਰ ਹੈ ਇਹਨੂੰ ਗੁਰੂ ਨਾਲ, ਇਹ ਤਾਂ ਬੜਾ ਪ੍ਰੇਮੀ ਹੈ। ਲੰਗਰ ਦੇ ਵਿੱਚ ਸਬਜ਼ੀ ਪਾਉਂਦਾ, ਵਾਹਿਗੁਰੂ ਜੀ ਲਓ ਦਾਲਾਂ ਪ੍ਰਸ਼ਾਦਾ, ਬੜੀ ਚਾਅ ਨਾਲ ਸੇਵਾ ਕਰਦਾ। ਇਹਦੇ ਵਰਗਾ ਸ਼ਾਇਦ ਮੈਂ ਕੋਈ ਗੁਰਮੁਖ ਵੇਖਿਆ ਨਹੀਂ, ਬੜੀ ਸੇਵਾ ਕਰ ਰਿਹਾ। ਉਹ ਗਰੀਬ ਬੰਦਾ ਉਹਦੀ ਬੜੀ ਤਾਰੀਫ ਕਰ ਰਿਹਾ, ਰਕਸ਼ਾ ਚਲਾਉਣ ਵਾਲਾ ਬਜ਼ੁਰਗ ਸੀ। ਕਹਿੰਦੇ ਜਦੋਂ ਸੇਵਾ ਕਰਕੇ 2-3 ਘੰਟੇ ਸੇਵਾ ਕਰਕੇ ਉਹ ਅਮੀਰ ਆਦਮੀ ਚਲਿਆ ਗਿਆ, ਪਾਰਕ ਵਿੱਚ ਗੱਡੀ ਚਲਾਈ ਤੇ ਲੈ ਗਿਆ। ਉਹ ਰਕਸ਼ੇ ਵਾਲਾ ਵੀ ਜਾ ਰਿਹਾ ਹੈਗਾ। ਜਦੋਂ ਬਾਜ਼ਾਰ ਦੇ ਵਿੱਚ ਜਾ ਕੇ ਇਕੱਠੇ ਹੋ ਗਏ, ਕਹਿੰਦੇ ਜਦੋਂ ਬਾਜ਼ਾਰ ਦੇ ਵਿੱਚ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕਹਿੰਦੇ ਰਕਸ਼ਾ ਕਿਤੇ ਮੂਹਰੇ ਅੜ ਗਿਆ। ਜਦੋਂ ਰਕਸ਼ਾ ਅੱਗੇ ਅੜਿਆ ਕਹਿੰਦਾ ਕਿਤੇ ਥੋੜ੍ਹੀ ਜਿਹੀ ਗੱਡੀ ਨਾਲ ਲੱਗੀ। ਉਸ ਅਮੀਰ ਬੰਦਾ ਜਿਹੜਾ ਗੱਡੀ ਚਲਾ ਰਿਹਾ ਸੀ, ਥੋੜ੍ਹੀ ਜਿਹੀ ਰਕਸ਼ਾ ਕਹਿੰਦੇ ਗੱਡੀ ਦੇ ਨਾਲ ਲਾਤਾ, ਜਦੋਂ ਥੋੜ੍ਹੀ ਜਿਹੀ ਝਰੀਟ ਪੈ ਗਈ। ਉਹਨੇ ਵੇਖਿਆ ਨਹੀਂ, ਗੱਡੀ 'ਚ ਉਤਰ ਕੇ ਉਹਨੇ ਬੜਾ ਬੁਰਾ ਭਲਾ ਬੋਲਿਆ, ਬੜੀ ਗਾਲੀ ਗਲੋਚ ਕੀਤਾ, ਥੱਪੜ ਮਾਰਨ ਗਿਆ। ਹੁਣ ਜਿਹੜਾ ਬੰਦਾ ਗਰੀਬ ਉਹਦੀ ਤਾਰੀਫ ਕਰ ਰਿਹਾ ਸੀ ਵੀ ਬੜਾ ਚੰਗਾ ਬੰਦਾ ਸੀ, ਸੇਵਾ ਕਰ ਰਿਹਾ, ਇਹ ਤਾਂ ਬੜਾ ਸ਼ਾਇਦ ਸਤਿਗੁਰੂ ਜੀ ਦੇ ਬੜਾ ਨੇੜੇ ਹੋਵੇਗਾ, ਇੰਨਾ ਮਿੱਠਾ ਬੋਲਦਾ ਸੀ ਲੰਗਰ ਦੇ ਵਿੱਚ, ਪਰ ਇੱਥੋਂ ਪਤਾ ਲੱਗ ਗਿਆ ਬੋਲੀ ਦਾ, ਇਹਦੇ ਵਰਗਾ ਤਾਂ ਬੰਦਾ ਕੋਈ ਨਹੀਂ, ਸੇਵਾ ਬੜੀ ਕਰਦਾ ਸੀ, ਪਰ ਇਹੋ ਜਿਹਾ ਬੰਦਾ, ਮੈਂ ਤਾਂ ਬੜੀ ਤਾਰੀਫ ਕਰ ਰਿਹਾ ਸੀ। ਕੱਲੀ ਬੋਲੀ ਨਾ ਵੇਖੋ, ਪਿਆਰੋ ਅੰਦਰੋਂ ਵੇਖਣਾਗਾ। ਲੋਕ ਮਿੱਠਾ ਬੋਲਦੇ ਨੇ ਤੇ ਬਾਹਰ ਜਾ ਕੇ ਰੁੱਖਾ ਬੋਲਦੇ ਨੇ।
ਇਸੇ ਕਰਕੇ ਕੱਲੀ ਇਹ ਨਾ ਵੇਖੋ ਮਿੱਠਾ ਬੋਲਦਾ ਗਾ। ਹੁਣ ਮਿੱਠਾ ਤਾਂ ਗੁਰੂ ਕੇ ਲੰਗਰ ਵਿੱਚ ਸੇਵਾ ਕਰਦਾ ਸੀ, ਬੜਾ ਸੋਹਣਾ ਬੋਲਦਾ ਸੀ, ਚੰਗਾ ਬੋਲਦਾ ਸੀ, ਪਰ ਸੋ ਥੋੜ੍ਹੀ ਜਿਹੀ ਗਲਤੀ ਕਰਕੇ ਝਰੀਟ ਪੈ ਗਈ ਬਸ, ਕੋਈ ਵੱਡੀ ਗੱਲ ਨਹੀਂ, ਕੋਈ 1000 1500 ਦੇ ਵਿੱਚ ਠੀਕ ਹੋ ਸਕਦੀ ਸੀ, ਪਰ ਉੱਚੇ ਸ਼ਬਦ ਬੜਾ ਬੋਲਿਆ ਉਹ ਬਜ਼ੁਰਗ ਰੋਣ ਲੱਗ ਪਿਆ ਵੀ ਸੱਚੇ ਪਾਤਸ਼ਾਹ ਜੀ, ਚਿੱਟਾ ਦਾੜਾ, ਮੈਂ ਤੈਨੂੰ ਚੰਗਾ ਸਮਝਦਾ ਸੀ, ਮੈਂ ਇਹਦੀ ਤਾਰੀਫ ਕਰ ਰਿਹਾ ਸੀ। ਹੁਣ ਵੇਖਣ ਨੂੰ ਤਾਂ ਕੌੜ ਤੁੰਬੇ ਬੜੇ ਸੋਹਣੇ ਲੱਗਦੇ ਨੇ ਪਿਆਰਿਓ, ਕਿਤੇ ਜਾਓ ਟਿੱਬਿਆਂ ਤੇ ਬੜੇ ਮਿਲ ਜਾਣਗੇ, ਪਰ ਜਦੋਂ ਕਿ ਨਾ ਉਹਨੂੰ ਵੇਖਾਂਗੇ ਵਿੱਚੋਂ ਚੀਰ ਕੇ ਕੜਤਣ ਦੇ ਭਰੇ ਹੁੰਦੇ ਨੇ, ਵਿੱਚੋਂ ਕੌੜਾ ਗਾ, ਕੜਤਣ ਦਾ ਭਰਿਆ ਹੋਇਆ ਗਾ। ਕਈ ਵਾਰੀ ਉੱਪਰੋਂ ਵੇਖਣ ਨੂੰ ਤਾਂ ਹਰ ਇੱਕ ਬੰਦਾ ਸੋਹਣਾ ਲੱਗਦਾ ਗਾ, ਚੰਗਾ ਲੱਗਦਾ ਗਾ, ਬੋਲੀ ਚੰਗੀ ਹੈ, ਪਰ ਜਦੋਂ ਕਿਤੇ ਵਾਹ ਪੈਂਦਾ ਉਦੋਂ ਪਤਾ ਲੱਗਦਾ। ਪਰ ਸਤਿਗੁਰੂ ਜੀ ਕੀ